ਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬਾਬਾ ਸਤਰਾਮ ਸਿੰਘ ਖਾਪੜਖੇੜੀ ਮਿਸਲ ਸਹੀਦ ਬਾਬਾ ਸ਼ਾਮ ਸਿੰਘ ạtਾਰੀ ਚਲਦਾ ਵਹੀਰ ਚੱਕਰਵਰਤੀ ਪੰਜਾਬ ਭਾਰਤ ਅੱਜ ਦੇਸ਼ ਵਿਦੇਸ਼ ਵਿੱਚ ਸੰਗਤਾਂ ਗਾੜੀ ਬੇਨਤੀ ਕੀਤੀ ਜਾਂਦੀ ਆ ਕਿ ਮਾਗੀ ਦਾ ਦਿਹਾੜਾ ਸ੍ਰੀ ਮੁਕਤਸਰ ਸਾਹਿਬ 40 ਮੁਗਤਿਆਂ ਦੀ ਧਰਤੀ ਦੇ ਉੱਤੇ ਜੋੜ ਮੇਲਾ ਮਨਾਇਆ ਜਾ ਰਿਹਾ ਲੋਹੜੀ ਦਾ ਅਤੇ ਪਰਮੇਸ਼ਰ ਦੀ ਕਿਰਪਾ ਨਾਲ ਮਾਗੀ ਦਾ ਦਿਹਾੜਾ ਲੋਹੜੀ ਦਾ ਦਿਹਾੜ ਮਨਾਇਆ ਜਾ ਰਿਹਾ ਹੈ ਹਰ ਸਾਲ ਦੀ ਤਰ੍ਹਾਂ 40 ਮੁਗਤਿਆਂ ਦੀ ਧਰਤੀ ਦੇ ਉੱਤੇ ਜੋੜ ਮੇਲਾ ਜੋ ਮਨਾਇਆ ਜਾਂਦਾ ਹੈ ਦੇਸ਼ ਵਿਦੇਸ਼ ਵਿੱਚ ਪੰਜਾਬ ਭਾਰਤ ਦੇ ਵਿੱਚ ਗੁਰਸਿੱਖ ਸੰਗਤਾਂ ਨੂੰ ਬੇਨਤੀ ਆ ਅਪੀਲ ਆ ਕਿ ਹਮ ਹਮਾ ਕੇ ਮੌਸਰ ਮਾਗੀ ਤੇ ਦਿਹਾੜੇ ਤੇ ਦਰਸ਼ਨ ਦੇਣ ਤੇ 40 ਮੁਕਤਿਆਂ ਦੀਆਂ ਜੋ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ ਉਹਨਾਂ ਦੀਆਂ ਖੁਸ਼ੀਆਂ ਲੈਣ ਤੇ ਗੁਰੂ ਘਰਾਂ ਦੇ ਲੰਗਰ ਪਾਣੀ ਸੇਵਾ ਜੋ ਨਿਹੰਗ ਸਿੰਘ ਵਰਾਇਤੀ ਆ ਘੋੜਿਆਂ ਦੇ ਮਹੱਲਾ ਕੱਢਿਆ ਜਾਂਦਾ ਹੈ ਉਹਨਾਂ ਦਾ ਹੌਲਾ ਵੇਖਣ ਵਾਸਤੇ ਵੀ ਜੋੜ ਮੇਲਾ ਮਹੱਲੇ ਕੱਢੇ ਜਾਣਗੇ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਮਾਗੇ ਦੀ ਤੇ ਲੋਹੜੀ ਦੀ ਮੁਬਾਰਕਾਂ ਤੇ ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਦੇਸ਼ ਵਿਦੇਸ਼ ਵਿੱਚ ਰਹਿਣ ਵਾਲੀਆਂ ਪੰਜਾਬ ਭਾਰਤ ਵਿੱਚ ਸੰਗਤਾਂ ਨੂੰ ਬੇਨਤੀ ਆਪੀਲ ਆ ਕਿ ਮੁਕਸਰ 14 15 ਨੂੰ ਪਹੁੰਚ ਕੇ ਦਰਸ਼ਨ ਦੇ ਕੇ ਕਿਰਪਾ ਕਰੋ ਚੜ੍ਹਦੀ ਕਲਾ ਕਰੇ ਪਰਮੇਸ਼ਰ ਆਪ ਦੇ ਪਰਿਵਾਰ ਨੂੰ ਖੇੜੇ ਖੁਸ਼ੀਆਂ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ